ਇਹ ਜੀ ਛੇ ਮੁੰਡੇ ਗਏ ਸੀ ਕੱਲ ਸ਼ਾਮੀ ਪੰਜ ਵਜੇ ਦੇ ਕਰੀਬ ਇੱਧਰ ਨੂੰ, ਤੇ ਪਾਣੀ ਬਹੁਤ ਜ਼ਿਆਦਾ ਸੀ। ਇਹਨਾਂ ਨੂੰ ਸਾਡੇ ਪਿੰਡ ਦੇ ਕਾਫੀ ਬੰਦਿਆਂ ਨੇ ਰੋਕਿਆ ਵੀ ਵੀ ਪਾਣੀ ਉੱਥੇ ਜ਼ਿਆਦਾ ਤੇ ਤੁਸੀਂ ਇੱਧਰ ਨਾ ਜਾਓ, ਪਰ ਉਹ ਉਹ ਇਹਨਾਂ ਦੇ ਕਹਿ ਰੋਕਣ ਦੇ ਬਾਵਜੂਦ ਵੀ ਜਿਹੜੇ ਚਲੇ ਗਏ। ਇੱਥੋਂ ਤਕਰੀਬਨ ਡੇਢ ਕੁ ਕਿਲੋਮੀਟਰ ਦੇ ਲਾਗੇ ਜਾ ਕੇ ਉੱਥੇ ਪਾਣੀ ਦਾ ਵਹਾਅ ਤੇਜ਼ ਸੀ। ਉੱਥੇ ਮੁੰਡੇ ਜਿਹੜੇ ਨੇ, ਛੇ ਮੁੰਡਿਆਂ ਦੇ ਵਿੱਚੋਂ ਮੇਰੇ ਖਿਆਲ ਤਿੰਨ ਚਾਰ ਮੁੰਡੇ ਪਾਣੀ 'ਚ ਡਿੱਗ ਪਏ ਤੇ ਦੋ ਜਿਹੜੇ ਨਿਕਲ ਗਏ ਤੇ ਦੋ ਕੋਲੋਂ ਨਿਕਲਿਆ ਨਹੀਂ ਗਿਆ। ਇੱਕ ਜਿਹੜਾ ਅੱਗੇ ਡੇਰਾ ਸੀ, ਉਹਦੇ ਨਾਲ ਕਿਤੇ ਤਰਦਿਆਂ ਤੁਰਦਿਆਂ ਉਹਦਾ ਹੱਥ ਪੈ ਗਿਆ, ਉਹਦਾ ਚਲੋ ਬਚਾਅ ਹੋ ਗਿਆ, ਬਾਥਰੂਮ ਦੀ ਛੱਤ ਤੇ ਬਹਿ ਗਿਆ। ਇੱਕ ਮੁੰਡਾ ਜਿਹੜਾ ਉਹ ਕੱਲ ਤੋਂ ਹੀ ਜਿਹੜਾ ਲਾਪਤਾ। ਰਾਤੀ ਸਾਰੀ ਰਾਤ ਐਨਡੀਆਰਐਫ ਦੀਆਂ ਟੀਮਾਂ, ਸਾਡੇ ਐਸਐਚਓ ਸਾਹਿਬ ਕੋਟਲੀ ਤੋਂ, ਅਸੀਂ ਸਾਰਾ ਪਿੰਡ ਇੱਥੇ ਉਹ ਸਮੂਹ ਨਗਰ, ਸਾਰੀ ਪੰਚਾਇਤ ਤੇ ਪਿੰਡ ਦੇ ਜਿਹੜੇ ਵਸਨੀਕ, ਅਸੀਂ ਤਿੰਨ ਵਜੇ ਤੱਕ ਇੱਥੇ, ਕਲਾਨੌਰ ਤੋਂ ਵੀ ਸਾਡੇ ਵੀਰ ਭਰਾ ਜਿਹੜੇ ਉਹਨਾਂ ਦੇ ਕੋਈ ਸ਼ੁਭ ਚਿੰਤਕ ਨੇ, ਅਸੀਂ ਬੈਠੇ ਰਹੇ ਆ, ਬੜੀ ਮੁਸ਼ੱਕਤ ਕੀਤੀ ਹੈ, ਪਰ ਇਹ ਆ ਵੀ ਉਹ ਮੁੰਡਾ ਨਹੀਂ ਲੱਭਿਆ। ਹੁਣ ਦੁਬਾਰਾ ਟੀਮਾਂ ਜਿਹੜੀਆਂ ਫੇਰ ਗਈਆਂ।
ਇਹ ਮਾਮਲਾ ਹੈ ਕਿਹੜੇ ਸਰਪੰਚ ਸਾਹਿਬ?
ਮਾਮਲਾ ਜੀ ਇਹ ਇਹ ਬੇਸਿਕਲੀ ਗੱਲ ਇਹ ਜਿਹੜੀ ਉਹ ਜ਼ਮੀਨ ਆ ਜਿੱਥੇ ਮੁੰਡਾ ਡਿੱਗਿਆ, ਉਹ ਤੇ ਪੈਂਦੀ ਹੈ ਦਬੁਰਜੀ ਦੀ, ਪਰ ਸਾਡੀ ਹੱਦ ਲੱਗਦੀ ਹੈ, ਸਾਡੀ ਤੇ ਦਬੁਰਜੀ ਦੀ ਹੱਦ ਦੇ ਵਿੱਚ ਡਿੱਗਾ।
ਬੰਨੇ ਨਾਲ ਬੰਨਾ, ਨਾਲ ਬੰਨੇ ਨਾਲ ਬੰਨਾ।
ਇਹ ਸਰਪੰਚ ਸਾਹਿਬ, ਜਦੋਂ ਮੁੰਡੇ ਗਏ ਨੇ ਕਿ ਸੰਸਥਾ ਵੱਲੋਂ ਗਏ ਜਾਂ ਪਰਸਨਲ ਹੈ?
ਨਹੀਂ ਜੀ, ਨਹੀਂ ਨਹੀਂ, ਕਿਸੇ ਸੰਸਥਾ ਵੱਲੋਂ ਨਹੀਂ ਗਏ ਮੁੰਡੇ ਗ- ਗਏ। ਉੱਥੇ ਇਹਨਾਂ ਦਾ ਇੱਕ ਦੋਸਤ ਸੀ ਇੱਕ ਮੁੰਡੇ ਦਾ, ਉਹਨੇ ਕਿਤੇ ਕਿਹਾ ਜੀ ਸਾਡੇ ਕੋਲ ਪਾਣੀ ਨਹੀਂ ਹੈਗਾ, ਇਹ ਬਸ ਉਹਦੇ ਫੋਨ ਕਰਨ ਦੇ ਉੱਤੇ ਹੀ ਚਲ ਗਏ। ਅਸੀਂ ਅਸੀਂ ਸਗੋਂ ਇਸ ਗੱਲ ਦੀ ਵੀ ਅਪੀਲ ਕਰਨੇ ਆ ਨੌਜਵਾਨਾਂ ਨੂੰ, ਜਿਹੜੇ ਜਾਂਗੇ 'ਚ ਮੁੰਡੇ ਆ, ਠੀਕ ਹੈ ਮੁੰਡਿਆਂ ਦਾ ਖੂਨ ਗਰਮ ਹੁੰਦਾ, ਪਰ ਇਹ ਆ ਵੀ ਸੋਚ ਵਿਚਾਰ ਕੇ ਜੇ ਕਿਤੇ ਆਪਾਂ ਕੋਈ ਸੇਵਾ ਕਰਨ ਵੀ ਜਾਣਾ ਤੇ ਉਹ ਪਿੰਡ ਦੇ ਕੋਈ ਵਸਨੀਕ ਨੂੰ ਨਾਲ ਲੈ ਕੇ, ਜਿਹੜੇ ਬੰਦੇ ਨੂੰ ਕੋਈ ਰਾਹ ਰਸਤੇ ਦਾ ਪਤਾ ਹੋਏ, ਤੇ ਫੇਰ ਸੇਵਾ ਕੀਤੀ ਜਾਏ। ਹੁਣ ਸੇਵਾ ਕਰਦਿਆਂ ਕਰਦਿਆਂ ਕਿੰਨੀ ਪਰੇਸ਼ਾਨੀ ਘਰਦਿਆਂ ਨੂੰ, ਸਾਰਾ ਕਲਾਨੌਰ ਜਿਹੜਾ ਰਾਤ ਦਾ ਪੂਰਾ ਕਲਾਨੌਰ ਇੱਥੇ ਚੁੱਕਿਆ।
ਇਹ ਸਰਪੰਚ ਸਾਹਿਬ, ਮੁੰਡੇ ਕਲਾਨੌਰ ਦੇ ਕਿੱਥੋਂ ਦੇ?
ਇਹ ਕਲਾਨੌਰ ਦੇ ਆ ਜੀ, ਹਾਂਜੀ।
ਜਿਹੜੇ ਦੋਵੇਂ ਮੁੰਡੇ ਕਲਾਨੌਰ ਦੇ, ਦੂਸਰਾ ਕਲਾਨੌਰ ਦੇ?
ਇੱਕ ਤੇ ਰੈਸਕਿਊ ਕਰ ਲਿਆ ਜੀ ਰਾਤ ਦਾ, ਦੋ ਮੁੰਡੇ ਕਰ ਲਏ। ਇੱਕ ਤੇ ਉੱਥੇ ਡੇਰੇ ਤੇ ਸੀ ਜਿਹਨੂੰ ਪਾਣੀ ਦੇਣ ਗਏ ਸੀ, ਉਹ ਵੀ ਕਰ ਲਿਆ। ਇੱਕ ਜਿਹੜਾ ਡੁੱਬਾ ਮਤਲਬ ਬਾਥਰੂਮ ਦੀ ਛੱਤ ਤੇ ਚੜ ਗਿਆ, ਉਹ ਵੀ ਕਰ ਲਿਆ। ਇਹ ਮੁੰਡੇ ਕਲਾਨੌਰ ਦੇ ਸੀ ਬੇਸਿਕਲੀ।
ਮਤਲਬ ਦੋ ਜਣੇ ਗਏ ਜਾਂ ਇਸ ਤੋਂ ਵੱਧ ਗਏ?
ਨਹੀਂ ਜੀ, ਛੇ ਜਣੇ ਗਏ ਆ, ਛੇ ਜਣੇ ਗਏ ਆ, ਬਾਕੀ ਚਾਰ ਮੁੰਡੇ ਵਾਪਸ ਆ ਗਏ ਆ।
ਇਹ ਮੈਂ ਛੇ ਸੱਤ
ਹਾਂਜੀ।
ਛੇ ਸੱਤ।
ਕਿੰਨੀ ਉਮਰ ਸੀ ਮੁੰਡੇ ਦੀ ਇਹਦੀ?
ਮੁੰਡਾ ਤਕਰੀਬਨ ਮੇਰੇ ਖਿਆਲ ਵੀਹ ਕੁ ਸਾਲ ਦੇ ਕਰੀਬ ਹੈ। ਹਾਂ, ਵੀਹ ਇੱਕੀ ਸਾਲ ਦੇ।
ਤੇ ਕੀ ਮਤਲਬ ਪ੍ਰਸ਼ਾਸਨ ਵੱਲੋਂ ਮਤਲਬ ਕੀ ਕਿਹਾ ਜਾਂਦਾ?
ਪ੍ਰਸ਼ਾਸਨ ਵੇਖੋ ਜੀ, ਪ੍ਰਸ਼ਾਸਨ ਤੇ ਆਪਣੀ ਰਾਤ ਦੀ ਜਿਹੜੀ ਜਦੋਜਹਿਦ ਕੱਲ ਦੀ ਕਰ ਰਿਹਾ। ਜਦੋਂ ਛੇ ਪੌਣੇ ਛੇ ਵਜੇ ਦੇ ਇਹਨਾਂ ਕਰੀਬ ਇਹਨਾਂ ਮੈਨੂੰ ਫੋਨ ਕੀਤਾ, ਆਪਾਂ ਐਸਡੀਐਮ ਸਾਹਿਬ ਨਾਲ ਰਾਬਤਾ ਕੀਤਾ। ਹੁਣ ਹੜ੍ਹ ਹਰ ਪਾਸੇ ਆਇਆ। ਹੁਣ ਜਿਵੇਂ ਕਿਸ਼ਤੀਆਂ ਜਿਹੜੀਆਂ ਬੋਟ ਜਿੰਨੀਆਂ ਕੁ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਫਸੀਆਂ, ਉਹ ਆਉਂਦਿਆਂ ਟਾਈਮ ਵੀ ਲੱਗ ਜਾਂਦਾ। ਪ੍ਰਸ਼ਾਸਨ ਤੇ ਰਾਤ ਦਾ ਹੀ ਲੱਗਾ।
ਕਿੰਨਾ ਸਮਾਂ ਜਿਹੜਾ ਹੁਣ ਤੱਕ ਹੋ ਗਿਆ?
ਪੰਜ ਵਜੇ ਤੋਂ ਲੱਗੇ ਆ ਜੀ, ਪੰਜ ਵਜੇ ਮੁੰਡਾ ਡੁੱਬਾ ਤੇ ਰਾਤ ਸਾਰੀ ਜਿਹੜੀ ਏ ਐਨਡੀਆਰਐਫ ਦੀ ਟੀਮਾਂ, ਘੱਟ ਤੋਂ ਘੱਟ ਚਾਲੀ ਪੰਜਾਹ ਮੁਲਾਜ਼ਮ ਹੀ ਉਹਨਾਂ ਦੇ, ਸਾਰੀ ਰਾਤ ਲੱਗੇ ਰਹੇ। ਤਿੰਨ ਵਜੇ ਇੱਥੋਂ ਗਏ ਆ ਸਵੇਰੇ ਮਨੇਰੇ।
ਕਿੰਨੀ
ਮੈਂ ਢਾਈ ਵਜੇ ਦੇ ਕਰੀਬ ਲਾਈਵ ਹੋਇਆ, ਉਦੋਂ ਮੁੰਡਿਆਂ ਨੂੰ ਜਿਹੜਾ ਲੈ- ਲੈ ਕੇ ਇੱਥੇ ਆਏ।
ਮਤਲਬ ਕਿੰਨੀ ਰਫ਼ਤਾਰ ਦਾ ਅਨੁਮਾਨ ਲਗਾਇਆ ਜਾ ਸਕਦਾ ਪਾਣੀ ਉੱਤੋਂ ਜਿਹੜਾ ਵਹਾਅ ਜਿਹੜਾ ਚੱਲਣਾ?
ਵੇਖੋ ਜੀ, ਵਹਾਅ ਉੱਥੇ ਬੜਾ ਜ਼ਿਆਦਾ ਤੇਜ਼ ਹੈ। ਉੱਥੇ ਜਿਹੜੀ ਇਹ ਟੀਮ ਗਈ ਹੈ, ਜਦੋਂ ਮੁੰਡਿਆਂ ਨੂੰ ਰੈਸਕਿਊ ਕਰਕੇ ਲਿਆਇਆ ਆ, ਇਹਨਾਂ ਦੇ ਦੱਸਣ ਮੁਤਾਬਕ ਉੱਥੇ ਪੰਦਰਾਂ ਪੰਦਰਾਂ ਫੁੱਟ ਪਾਣੀ ਸੀਗਾ ਰਾਤੀ।